ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਔਸਤ ਕਣਕ ਦਾ ਜੇ ਆਪਾਂ ਰਿਕਾਰਡ ਝਾੜ, ਕਿਉਂਕਿ ਆਮ ਤੌਰ 'ਤੇ ਹੁਣ ਆਪਾਂ ਗੱਲ ਕਰਦੇ ਹਾਂ, ਪਹਿਲਾਂ ਸੀਗੀ ਤਕਰੀਬਨ 50 ਮਣ 'ਤੇ ਆਪਾਂ ਕਹਿੰਦੇ ਕਿ ਕਣਕ ਬਹੁਤ ਹੋ ਜਾਂਦੀ ਹੈ, ਉਸ ਤੋਂ ਬਾਅਦ ਆਪਾਂ 60 ਮਣ 'ਤੇ, ਹੁਣ ਆਪਾਂ 70 ਮਣ ਦੀ, 72 ਮਣ ਦੀ, 75 ਮਣ ਦੀ ਗੱਲ ਕਰਦੇ ਹਾਂ। 30 ਕੁਇੰਟਲ ਤੱਕ, 32-32 ਕੁਇੰਟਲ ਤੱਕ ਜਿਹੜਾ ਝਾੜ, ਰਿਕਾਰਡ ਝਾੜ, ਕਿਉਂਕਿ ਹਰੇਕ ਦੇ ਨਹੀਂ ਆਉਂਦਾ, ਹਰੇਕ ਤੋਂ ਉਨੀ ਕੇਅਰ ਨਹੀਂ ਹੁੰਦੀ, ਹਰੇਕ ਜਿਹੜਾ ਹੈਗਾ ਕਿਸਾਨ ਆ ਜਿਹੜਾ ਉਹ ਉਨੀ ਜਿਹੜੀ ਫਸਲ ਦੀ ਟਾਈਮ ਟੂ ਟਾਈਮ ਕੇਅਰ ਨਹੀਂ ਕਰ ਸਕਦਾ, ਉਸ ਜਿਹੜੀ ਬਿਜਾਈ ਤੋਂ ਲੈ ਕੇ ਉਨੀ ਦੇਖਭਾਲ ਨਹੀਂ ਕਰ ਸਕਦਾ, ਉਨਾ ਖਿਆਲ ਨਹੀਂ ਰੱਖ ਸਕਦਾ, ਉਨੀਆਂ ਸਪਰੇਆਂ ਨਹੀਂ ਕਰ ਸਕਦਾ, ਉਨਾ ਜਿਹੜਾ ਹੈਗਾ ਬੀਜ ਸੋਧ ਕਰਨੀ ਹੈ, ਜਾਂ ਆਪਾਂ ਟਾਈਮਲੀ ਖਾਦਾਂ ਪਾਉਣੀਆਂ। ਕਈ ਵਾਰ ਆਪਾਂ ਖਾਦ ਵੱਧ ਪਾ ਲੈਂਦੇ ਹਾਂ, ਉਹ 'ਚ ਬਾਅਦ 'ਚੋਂ ਬਿਮਾਰੀ ਆ ਜਾਂਦੀ ਜਾਂ ਮਗਰੋਂ ਆ ਕੇ ਕਣਕ ਡਿੱਗ ਪੈਂਦੀ ਹੈ। ਕਈ ਵਾਰ ਟਾਈਮਲੀ ਪਾਣੀ ਨਹੀਂ ਲੱਗਦਾ, ਕਈ ਵਾਰ ਨਦੀਨ ਨਹੀਂ ਆਪਣੇ ਤੋਂ ਪ੍ਰੋਪਰ ਕੰਟਰੋਲ ਹੁੰਦੇ, ਤਾਂ ਇਹ ਵੱਖ ਵੱਖ ਕਾਰਨ ਹੁੰਦੇ ਆ। ਫਿਰ ਆਪਣਾ ਵੱਡਾ ਫੈਕਟਰ ਰਹਿ ਜਾਂਦਾ ਮੌਸਮ ਦਾ। ਤਾਂ ਰਿਕਾਰਡ ਝਾੜ ਲੈਣ ਵਾਸਤੇ ਬੂਟਿਆਂ ਦੀ ਗਿਣਤੀ ਔਸਤ ਪ੍ਰਤੀ ਏਕੜ ਕਿੰਨੀ ਕੁ ਚਾਹੀਦੀ ਹੈ, ਪ੍ਰਤੀ ਵਰਗ ਮੀਟਰ ਕਿੰਨੀ ਕੁ ਚਾਹੀਦੀ ਹੈ, ਜਿਹਦੇ ਆਧਾਰ 'ਤੇ ਬੀਜ ਦੀ ਮਾਤਰਾ ਪ੍ਰਤੀ ਏਕੜ ਜਿਹੜੀ ਹੈਗੀ ਉਹ ਫਿਕਸ ਕੀਤੀ ਜਾਂਦੀ ਹੈ। ਦੇਖੋ ਕਿਸਾਨ ਵੀਰੋ, ਜਿਹੜਾ ਆਪਾਂ 40 ਕਿੱਲੋ ਬੀਜ ਦੀ ਸਿਫਾਰਸ਼ ਹੈ ਡਰਿੱਲ ਨਾਲ, ਚਾਹੇ ਕੋਈ ਵੀ ਵੈਰਾਈਟੀ ਹੋਵੇ ਅਤੇ ਚਾਹੇ PAU Ludhiana ਅਤੇ ਚਾਹੇ ICR ਹੈ, ਚਾਹੇ IIWBR Karnal ਹੈ, ਇਹਨਾਂ ਦੀ ਜਿਹੜੀਆਂ ਜ਼ਿਆਦਾਤਰ ਕਿਸਮਾਂ ਦੀ ਜਿਹੜੀ ਸਿਫਾਰਸ਼ ਆ ਉਹ 40 ਕਿੱਲੋ ਬੀਜ ਦੀ ਆ। 40 ਗ੍ਰਾਮ ਟੈਸਟ weight ਔਸਤ ਮੰਨ ਕੇ, ਟੈਸਟ weight ਹੁੰਦਾ ਕਿ 1000 ਦਾਣੇ ਦਾ ਵਜਨ 40 ਗ੍ਰਾਮ ਮੰਨ ਕੇ। ਕੁਝ ਕਿਸਮਾਂ ਜਿਵੇਂ DBW 327 ਹੈ, PBW 826 ਹੈ, ਉੱਨਤ PBW ਜਿਵੇਂ 550 ਹੈ ਜਾਂ PBW 869 ਹੈ, ਇਹਨਾਂ ਕਿਸਮਾਂ ਦਾ ਜਿਹੜਾ ਹੈਗਾ ਦਾਣੇ ਮੋਟੇ ਆ, ਵਜਨ ਵੱਧ ਹੈ, ਇਹਨਾਂ ਦੇ ਵਿੱਚ ਆਪਾਂ ਨੂੰ ਬੀਜ ਥੋੜ੍ਹਾ ਜਿਹਾ ਵੱਧ ਵੀ ਪਾਉਣਾ ਪੈਂਦਾ, 45-45 ਕਿੱਲੋ ਤੱਕ। ਤਾਂ ਜਿੰਨਾ ਉਹਦਾ ਟੈਸਟ weight ਹੁੰਦਾ, ਉਨੇ ਕਿੱਲੋ ਬੀਜ ਪ੍ਰਤੀ ਏਕੜ ਦੇ ਨਾਲ ਜਿਹੜਾ ਹੈਗਾ ਆਪਣੇ ਬੂਟਿਆਂ ਦੀ ਗਿਣਤੀ ਪੂਰੀ ਹੁੰਦੀ ਹੈ ਔਸਤ ਜੇ ਆਪਾਂ ਮੰਨੀਏ ਨਾ, ਕਿਉਂਕਿ ਆਪਾਂ ਆਮ ਤੌਰ 'ਤੇ ਕਈ ਕਿਸਾਨ ਵੀਰ ਕਹਿੰਦੇ ਕਿ ਬੀਜ ਘੱਟ ਪਾਈਏ ਕਣਕ ਡਿੱਗ ਪਊਗੀ। ਫਿਰ ਆਪਾਂ ਕੀ ਕਰਦੇ ਹਾਂ ਕਿ ਬੀਜ ਘੱਟ ਪਾਉਂਦੇ ਹਾਂ, ਫਿਰ ਉਹਦੀ ਫੋਟ ਕਰਾਉਣ ਵਾਸਤੇ ਫਿਰ ਉਹਨੂੰ ਖਾਦਾਂ ਵੱਧ ਪਾਉਂਦੇ ਹਾਂ। ਮਤਲਬ ਕਿ ਆਪਾਂ ਉਹ ਕੰਮ ਹੋ ਜਾਂਦਾ ਕਿ ਦਾੜ੍ਹੀ ਨਾਲੋਂ ਮੁੱਛਾਂ ਵਧਾ ਲਈਆਂ, ਬੀਜ ਆਪਾਂ 5 ਕਿੱਲੋ ਘੱਟ ਪਾ ਲੈਂਦੇ ਅਤੇ ਬਾਅਦ 'ਚੋਂ ਦੋ ਦੋ ਗੱਟੇ ਯੂਰੀਆ ਦੇ ਵੱਧ ਪਾਈ ਜਾਂਦੇ, ਚਾਰ ਚਾਰ ਗੱਟਿਆਂ ਤਾਈਂ ਪਹੁੰਚ ਜਾਂਦੇ ਹਾਂ। ਹਾਲਾਂਕਿ ਸਿਫਾਰਸ਼ ਹੈ ਜਿਹੜੀ ਉਹ ਦਰਮਿਆਨੀਆਂ ਜ਼ਮੀਨਾਂ ਵਾਸਤੇ ਆਪਾਂ ਨੂੰ 2 ਥੈਲੇ ਜਿਹੜੀ ਹੈਗੀ ਯੂਰੀਆ 30-30 ਕਿੱਲੋ ਆਪਾਂ 3 ਵਾਰੀ ਜਿਹੜੀਆਂ ਹਲਕੀਆਂ ਜ਼ਮੀਨਾਂ ਦੇ ਵਿੱਚ, ਅਤੇ ਜਿਹੜੀਆਂ ਦਰਮਿਆਨੀਆਂ ਤੋਂ ਭਾਰੀਆਂ ਜ਼ਮੀਨਾਂ ਬਿਜਾਈ ਟਾਈਮ ਆਪਾਂ DAP drill ਕਰਤੀ ਜਾਂ ਆਪਾਂ ਸੁਪਰ ਦੇ ਨਾਲ TSP ਨਾਲ 20 ਕਿੱਲੋ ਯੂਰੀਆ ਪਾਤੀ ਆ, ਤਾਂ ਪਹਿਲੇ ਅਤੇ ਦੂਜੇ ਪਾਣੀ ਦਾ 45-45 ਕਿੱਲੋ ਯੂਰੀਆ ਆਪਣੀ ਬਹੁਤ ਹੁੰਦੀ ਆ। ਉਦੋਂ ਬਿਨਾਂ ਫਿਰ ਆਪਾਂ ਸੂਖਮ ਤੱਤਾਂ ਵਾਲੀਆਂ ਸਪਰੇਆਂ ਜਿਹੜੀਆਂ ਤੁਹਾਨੂੰ ਮੈਂ ਦੱਸਦਾ ਹੁੰਦਾ ਉਹ ਕਰਨੀਆਂ ਹੁੰਦੀਆਂ। ਤਾਂ 8 ਤੋਂ 10 ਲੱਖ ਬੂਟਾ ਪ੍ਰਤੀ ਏਕੜ ਔਸਤ, ਅਤੇ ਇੱਦੋਂ ਡੂਢੇ ਸਿੱਟੇ ਜੇ ਆਪਣੇ ਹੋ ਜਾਣ ਨਾ, ਜੇ ਆਪਾਂ 8 ਲੱਖ ਬੂਟੇ ਦੀ ਗਿਣਤੀ ਪੂਰੀ ਕਰ ਲਈਏ ਜਾਂ 8 ਤੋਂ 10 ਲੱਖ, ਅਤੇ ਇੱਦੋਂ ਡੂਢੇ ਸਿੱਟੇ ਹੋ ਜਾਣ, ਮੰਨ ਲਓ 15 ਲੱਖ ਸਿੱਟਾ ਆਪਣੇ ਖੇਤ 'ਚ ਹੋ ਗਿਆ, ਤਾਂ 30 ਕੁਇੰਟਲ ਦਾ ਝਾੜ ਆ ਸਕਦਾ। ਹੁਣ ਆਉਂਦਾ ਨਹੀਂ ਹੈ। ਉਹਦੇ ਵਿੱਚ ਕੀ ਹੈ ਕਿ ਇੱਕ ਤਾਂ ਆਪਣਾ ਜਿਹੜਾ ਬੀਜ ਆਪਾਂ ਪਾਉਂਦੇ ਹਾਂ ਉਹ ਪ੍ਰੋਪਰ ਪੂਰਾ ਜਿਹੜਾ ਹੈਗਾ ਉੱਗਦਾ ਨਹੀਂ ਹੈਗਾ, ਉਹਦੇ ਵਿੱਚ ਨੀਵਾਂ ਚਲਿਆ ਗਿਆ ਬੀਜ ਜਾਂ ਖੁਸ਼ਕੀ 'ਚ ਰਹਿ ਗਿਆ, ਜਾਂ ਆਪਣਾ ਬੀਜ ਕਈ ਵਾਰ ਕੋਈ ਗ੍ਰੇਡਰ ਨਹੀਂ ਹੁੰਦਾ ਘਰ ਦਾ, ਆਪਾਂ ਵਰਤ ਲੈਂਦੇ ਹਾਂ। ਵੱਖ ਵੱਖ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਆ ਜਾਂਦੀਆਂ। ਕਈ ਵਾਰੀ ਆਪਾਂ ਦੇਖਦੇ ਹਾਂ ਕਿ ਕਣਕ ਦੇ ਵਿੱਚ ਆਪਾਂ ਨਵੀਆਂ ਕਿਸਮਾਂ 'ਚ ਵੀ ਕਹਿੰਦੇ ਹਾਂ ਕਿ ਇਹਦੀਆਂ 10 ਸ਼ਾਖਾਵਾਂ ਹੋ ਗਈਆਂ, 20 ਹੋ ਗਈਆਂ, ਜਿੱਥੇ ਇਕੱਲਾ ਇਕੱਲਾ ਬੂਟਾ ਹੁੰਦਾ ਉੱਥੇ 40 40, 50 50 ਸ਼ਾਖਾਵਾਂ ਤੱਕ ਜਾ ਵੜਦਾ, ਕਿਉਂਕਿ ਉਹ 'ਚ ਐਲ ਇਫੈਕਟ ਆ ਜਾਂਦਾ ਕਿ ਇਕੱਲੇ ਨੂੰ ਖਾਦ ਖੁਰਾਕ ਮਿਲੀ ਜਾਂਦੀ ਹੈ। ਕੋਈ ਵੱਟ ਖਾਲ ਦੇ ਵਿੱਚ ਕੋਈ ਬੀਜ ਡਿੱਗ ਪਏ, ਉਹ ਬਹੁਤ ਜ਼ਿਆਦਾ ਭਾਰਾ ਹੋ ਜਾਂਦਾ, 80 80 ਸ਼ਾਖਾਵਾਂ ਹੋ ਜਾਂਦੀਆਂ ਨੇ। ਡੇਢੀਆਂ ਸ਼ਾਖਾਵਾਂ ਵੀ ਹੋ ਜਾਣ, ਮੰਨ ਲਓ ਕਹਿਣ ਦਾ ਮਤਲਬ ਇੱਕ ਜਿਹੜੀ ਟਾਹਣੀ ਆ ਉਹ ਡੇਢ ਸਿੱਟਾ ਵੀ ਦੇ ਜਾਵੇ ਨਾ ਆਪਾਂ ਨੂੰ, ਆਮ ਤੌਰ 'ਤੇ ਆਪਾਂ ਕਹਿੰਦੇ ਕਿ 5 5, 10 10, 20 20 ਸ਼ਾਖਾਵਾਂ ਹੋ ਗਈਆਂ, ਉਹ ਆਪਾਂ ਬੀਜ ਘੱਟ ਪਾਉਂਦੇ, ਫਿਰ ਉਹਨੂੰ ਫੋਟ ਕਰਾਉਣ ਵਾਸਤੇ ਜਿਹੜਾ ਹੈਗਾ ਆਪਾਂ ਨੂੰ ਖਾਦ ਵੱਧ ਪਾਉਣੀ ਪੈਂਦੀ ਆ। ਫੋਟ ਬੇਸ਼ੱਕ ਆਪਾਂ ਜੇ ਫਰਜ਼ ਕਰ ਲਓ 40 ਕਿੱਲੋ ਬੀਜ ਪਾਉਂਦੇ ਤਾਂ ਉਹ ਸਾਰਾ ਜਰਮੀਨੇਟ ਨਹੀਂ ਕਰਦਾ, ਪਲੱਸ ਆਪਣੇ ਕਿੱਲੇ ਦੇ ਵਿੱਚ ਵੱਟਾਂ ਆ ਗਈਆਂ, ਕੋਈ ਖਾਲ ਆ ਗਿਆ, ਰਕਬਾ ਵੀ ਘੱਟ ਜਾਂਦਾ ਹੁੰਦਾ। ਤਾਂ 8 ਤੋਂ 10 ਲੱਖ ਬੂਟਾ ਅਤੇ 15 ਲੱਖ 16 ਲੱਖ ਟਿੱਲਰ ਹੋ ਜਾਣ, ਸਿੱਟੇ ਹੋ ਜਾਣ। ਅਤੇ ਜੇ ਆਪਾਂ ਪ੍ਰਤੀ ਵਰਗ ਮੀਟਰ 'ਚ ਦੇਖਣੇ ਆ, ਜਿਵੇਂ 4000 ਮੀਟਰ ਸਕੁਏਅਰ ਜੇ ਏਕੜ ਦਾ ਲੈ ਕੇ ਚੱਲੀਏ, ਆਪਣੇ ਆਮ ਤੌਰ 'ਤੇ 200, 100, 200 ਮੀਟਰ ਸਕੁਏਅਰ ਆਪਣਾ ਵੱਟਾਂ ਖਾਲ ਬੰਨਿਆਂ 'ਚ ਆ ਜਾਂਦਾ। ਤਾਂ 4000 ਮੀਟਰ ਸਕੁਏਅਰ ਦੇ ਵਿੱਚ ਔਸਤ ਮੀਟਰ ਸਕੁਏਅਰ 1 ਮੀਟਰ ਸਕੁਏਅਰ ਦੇ ਵਿੱਚ 200 ਤੋਂ 250 ਦਾਣਾ ਉੱਗਿਆ ਹੋਵੇ ਨਾ, ਮਤਲਬ ਮਦਰ ਟਿਲਰ ਆਪਾਂ ਜਿਹਨੂੰ ਕਹਿ ਦਿੰਦੇ ਹਾਂ, ਉਦੋਂ ਅਗਾਂਹ ਜਿਹੜੀਆਂ ਫੋਟਾਂ ਆਉਣੀਆਂ ਹੁੰਦੀਆਂ ਨੇ, ਤਾਂ ਇੰਨਾ ਸਫੀਸ਼ੀਐਂਟ ਹੁੰਦਾ। ਹੁਣ ਹੁੰਦਾ ਕਿਵੇਂ ਆ, ਜੇ ਫਰਜ਼ ਕਰ ਲਓ ਆਪਣੇ 15 ਲੱਖ ਸਿੱਟੇ ਆ, 8 ਤੋਂ 10 ਲੱਖ ਬੂਟਾ ਹੋ ਗਿਆ, ਡੇਢ ਡੇਢ ਉਹਨੇ ਬਣਾ ਤੇ ਸਿੱਟੇ। ਡੇਢ ਤਾਂ ਵੈਸੇ ਕਹਿੰਦਾ ਡੇਢ ਨਹੀਂ ਹੋ ਸਕਦਾ, ਜਾਂ ਦੋ ਹੁੰਦੇ ਆ, ਤਿੰਨ ਹੁੰਦੇ ਜਾਂ ਇੱਕ ਹੁੰਦਾ। ਤਾਂ 15 ਲੱਖ ਹੈ ਸਿੱਟਾ, ਇੱਕ ਦੇ ਵਿੱਚ ਆਪਾਂ 50 ਕਿੱਲੋ ਔਸਤ ਬੀਜ, ਸੋਰੀ 50 ਬੀਜ 50 ਦਾਣੇ ਲਾ ਕੇ ਚੱਲੀਏ, ਦਾਣੇ ਇਹ ਤੋਂ ਵੱਧ ਹੋ ਜਾਂਦੇ ਆ ਬੜੀ ਆਸਾਨੀ ਦੇ ਨਾਲ। 50 ਦਾਣੇ ਲਾ ਕੇ ਚੱਲੀਏ, ਟੈਸਟ weight 40 gram ਲਾ ਲਈਏ। ਅਤੇ ਇਹ ਮੈਂ ਜਿਹੜੇ ਹੈਗੇ ਇਹਦੀ ਕੈਲਕੂਲੇਸ਼ਨ ਕੀਤੀ ਹੈ, ਤੁਸੀਂ ਆਪ ਵੀ ਕਰਕੇ ਦੇਖ ਲਿਆ ਜੀ। ਤਾਂ ਇਹਦਾ ਜਿਹੜਾ ਹੈਗਾ 30 ਕੁਆਂਟਲ ਐਗਜ਼ੈਕਟ ਬਣਦਾ 15 ਲੱਖ ਸਿੱਟਿਆਂ ਦਾ, 50 ਦਾਣੇ 15 ਲੱਖ ਸਿੱਟੇ ਅਤੇ 40 ਗ੍ਰਾਮ 1000 ਦਾਣੇ ਦਾ ਵਜਨ। ਖਾਦ ਆਪਾਂ ਰੋਕ ਕੇ ਰੱਖੀਏ, ਕਿਉਂਕਿ ਮੇਨ ਆਪਣਾ ਹੁੰਦਾ ਨਾ ਕਿ ਆਪਾਂ ਖਰਚ ਦੇ ਵੱਲ ਕਾਬੂ ਕਰਨਾ। ਜੇ ਆਪਾਂ ਖਾਦ ਵੱਧ ਪਾਉਂਦੇ ਫਿਰ ਬਿਮਾਰੀ ਜਾਂ ਫਸਲ ਡਿੱਗਣ ਦੀ ਸਮੱਸਿਆ, ਵੱਖ ਵੱਖ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ। ਸੂਖਮ ਤੱਤਾਂ ਦੀ ਸਪਰੇਅ, ਮੈਂਗਨੀ, ਜਿੰਕ, ਕਲੀ ਦਾ ਪਾਣੀ, ਯੂਰੀਆ, ਦੋ ਕੁ ਸਪਰੇਆਂ ਇਹਦੀਆਂ, 2 ਤੋਂ 3 ਇਹ ਕਰ ਲਓ। ਬਿਜਾਈ ਟਾਈਮ ਆਪਾਂ ਖਾਦਾਂ ਦੇ ਤੀਆਂ, ਫਿਰ ਗੋਭ ਟਾਈਮ ਜਾ ਕੇ ਆਪਾਂ NPK 13-0-45 ਕਰ ਲਈਏ। ਆਮ ਤੌਰ 'ਤੇ ਕੀ ਹੁੰਦਾ ਕਿ ਆਪਣੀ ਸਾਰਾ ਬੀਜ <coughs> ਜਰਮੀਨੇਟ ਨਹੀਂ ਕਰਦਾ ਹੈਗਾ। ਉਹ ਤੋਂ ਬਾਅਦ ਕੋਈ ਕਿਸੇ ਕਿਸਮ ਦੀ ਸਮੱਸਿਆ ਆ ਗਈ, ਕੋਈ ਬੂਟਾ ਮਾੜਾ ਰਹਿ ਗਿਆ, ਕਿਸੇ ਨੂੰ ਬਿਮਾਰੀ ਪੈ ਗਈ, ਜਾਂ ਕੋਈ ਜਿਹੜਾ ਹੈਗਾ ਆਪਣਾ ਕਿਤੇ ਕਿਤੇ ਆਪਣੇ ਪਾੜੇ ਰਹਿ ਜਾਂਦੇ ਆ, ਤਾਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ। ਵੈਸੇ ਜੇ ਆਪਣਾ ਪੂਰਾ ਇੰਨਾ ਬੀਜ ਪਾ ਲਈਏ ਨਾ, ਜਿਵੇਂ ਆਪਾਂ 45 ਜਾਂ 50 ਕਹਿੰਦੇ ਹਾਂ, ਇਹਦੇ ਵਿੱਚ ਹੈਪੀ ਸੀਡਰ ਹੈ ਜਾਂ ਸੁਪਰ ਸੀਡਰ ਹੈ ਜਾਂ ਜੀਰੋ ਡਰਿਲ ਹੈ, ਉਹਦੇ ਵਿੱਚ ਇਹੀ ਹੁੰਦਾ ਕਿ ਕਈ ਵਾਰ ਬੀਜ ਪੂਰਾ ਜੰਮਦਾ ਨਹੀਂ, ਸਾਰੇ ਦਾ ਸਾਰਾ ਬੀਜ ਉੱਗਿਆ ਤਾਂ ਆਪਣਾ ਤਾਂ ਝਾੜ ਹੀ ਬੜਾ ਹੋ ਜਾਵੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ।